ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਆ ਜੀ। ਤਰਨਤਾਰਨ ਵਿਖੇ ਮੌਜੂਦ ਹਾਂ, ਜਿੱਥੇ ਹਰਮੀਤ ਸਿੰਘ ਸੰਧੂ ਆਮ ਆਦਮੀ ਤੋਂ ਜਿਹੜੀ ਪੂਰੀ ਵਰਤ ਬਣਾਈ ਹੋਈ ਔਰ ਵਰਕਰਾਂ ਦੇ ਨਾਲ ਆ ਪੂਰਾ ਢੋਲ ਧਮਾਕਾ, ਕਿਵੇਂ ਦੇਖਦੇ ਹੋ ਜੀ?
ਬਹੁਤ ਵਧੀਆ ਜੀ, ਇਹੋ ਜਿਹਾ ਮਾਹੌਲ ਆ ਬਣਿਆ ਵੀ ਬਹੁਤ ਵਧੀਆ, ਵੀ ਯਾਨੀ ਕਿ ਇੰਨਾ ਮਾਰਜਨ ਦੇ ਨਾਲ ਤਾਂ ਹਰਮੀਤ ਸਿੰਘ ਜੀ ਜਿੱਤਣਗੇ ਵੀ ਲੋਕਾਂ ਨੂੰ ਪਤਾ ਲੱਗ ਜੂਗਾ ਵੀ 27 ਆਉਣ ਵਾਲੀ ਜਿਹੜੀ ਆ ਉਹ ਸਾਡੀ ਪਰਮਾਨੈਂਟ ਪੱਕੀ ਹੋਊਗੀ।
ਕਿਉਂਕਿ ਜਦੋਂ ਸਟਾਰਟਿੰਗ ਜੀ ਹੋਈ ਸੀ, ਐਂ ਲੱਗਦਾ ਸੀ ਵੀ ਡਾਮਾਡੋਲ ਜਿਹਾ ਹੋ ਗਿਆ, ਪਰ ਇੱਕਦਮ ਜਿਉਂ ਲੀਡ ਬਣਾਈ ਆ, ਹੁਣ ਤਾਂ 7000 ਪਲੱਸ ਹੋ ਗਈ ਜੀ।
ਹੁਣ ਤੇ ਕਿ 7000 ਗਈ ਤੇ 15,000 ਪਲੱਸ ਜਾਊਗੀ।
ਤੁਸੀਂ ਕਿਵੇਂ ਦੇਖਦੇ ਹੋ ਜੀ?
ਬਹੁਤ ਵਧੀਆ। ਸਾਰਿਆਂ ਨੂੰ ਪਤਾ ਹੀ ਹੈ ਕਿ ਹਰਮੀਤ ਸਿੰਘ ਸੰਧੂ ਸਸ਼ਕਤ ਇੱਕ ਮਜ਼ਬੂਤ ਕੈਂਡੀਡੇਟ ਹੈ ਔਰ ਸਾਰੇ ਦਿਲਾਂ ਦੀ ਧੜਕਣ ਹੈ ਔਰ ਸਾਰੇ ਸ਼ਹਿਰ ਦਾ ਵਿਕਾਸ ਉਹਨਾਂ ਨੇ ਕਰਾਇਆ ਔਰ ਸਾਫ਼ ਪਤਾ ਚੱਲ ਰਿਹਾ ਕਿ ਲੀਡ ਕਿਸ ਤਰ੍ਹਾਂ ਵੱਧ ਰਹੀ ਹੈ। ਉਹ ਇਹ ਉਹਨਾਂ ਦੇ ਵਿਕਾਸ ਨੂੰ ਲੀਡ ਪਿਆ ਰਹੀ ਹੈ।
ਔਰ ਜੇ ਆਮ ਆਦਮੀ ਦੀ ਗੱਲ ਕੀਤੀ ਜਾਵੇ, ਜਿਵੇਂ ਉਹਨਾਂ ਨੇ ਦੱਸਿਆ ਸੀ ਵੀ ਇਹ 2027 ਦਾ ਮੁੱਢ ਬੰਨਿਆ ਗਿਆ ਜੀ, ਕਿਵੇਂ ਦੇਖਦੇ ਹੋ?
ਸਰ ਦੇਖੋ, ਆਮ ਆਦਮੀ ਪਾਰਟੀ ਜਿਹੜੀ ਜਦੋਂ ਦੀ ਹੋਂਦ ਦੇ ਵਿੱਚ ਆਈ, ਉਹਨੇ ਜਿਹੜੇ ਲੋਕਾਂ ਦੇ ਕੰਮ ਕੀਤੇ ਆ ਉਹ ਲੋਕ ਯਾਦ ਰੱਖਦੇ ਆ। ਭਾਵੇਂ 100 ਵਾਰੀ ਦੂਜੀਆਂ ਪਾਰਟੀਆਂ ਨੇ ਬਹੁਤ ਕੋਸ਼ਿਸ਼ ਕੀਤੀ ਆ, ਪਰ ਕਿਤੇ ਨਾ ਕਿਤੇ ਨਿਚਲਾ ਵਰਗ ਇਹ ਜ਼ਰੂਰ ਯਾਦ ਰੱਖਦਾ ਕਿ ਆਮ ਆਦਮੀ ਪਾਰਟੀ ਨੇ ਜੋ ਕੰਮ ਕੀਤੇ ਅੱਜ ਤੱਕ 70 ਸਾਲਾਂ ਵਿੱਚ ਕਿਸੇ ਨੇ ਨਹੀਂ ਕੀਤੇ। ਸੋ ਲੋਕ ਜਿਹੜੇ ਆ ਉਹ ਕੰਮਾਂ ਨਾਲ ਬੱਝੇ ਆ ਔਰ ਸਾਡੇ ਸਰਦਾਰ ਹਰਮੀਤ ਸਿੰਘ ਸੰਧੂ ਜੀ ਜਿਹੜੇ, ਉਹਨਾਂ ਦੀ ਵੀ ਪਹਿਚਾਣ ਲੋਕਾਂ ਦੇ ਵਿੱਚ ਬਹੁਤ ਵਧੀਆ ਵਾ। ਸੋ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਔਰ ਸਰਦਾਰ ਹਰਮੀਤ ਸਿੰਘ ਦੇ ਸ਼ਹਿਰ ਦੇ ਵਿਕਾਸ ਨੂੰ ਲੈ ਕੇ ਲੋਕਾਂ ਨੇ ਉਹਨਾਂ 'ਚ ਫਤਵਾ ਜਿਹੜਾ ਜਾਰੀ ਕੀਤਾ ਵਾ ਔਰ ਸਾਨੂੰ ਪੂਰੀ ਆਸ ਹੈ ਕਿ ਉਹ ਜਿਹੜਾ ਇਹ ਮਿਹਨਤ ਨੂੰ ਫਲ ਲਾਉਣਗੇ। ਧੰਨਵਾਦ ਜੀ।
ਸੋ ਤੁਸੀਂ ਜਿਵੇਂ ਇਹਨਾਂ ਨੇ ਦੱਸਿਆ ਵੀ ਮਿਹਨਤ ਨੂੰ ਫਲ ਲਾਉਣਗੇ, ਉਹ ਵਿਕਾਸ ਦੇ ਕਾਰਜ, ਇਸ ਤੋਂ ਪਹਿਲਾਂ ਵੀ ਉਹ ਤਿੰਨ ਵਾਰ ਦੇ ਵਿਧਾਇਕ ਰਹੇ ਆ ਜੀ। ਔਰ ਤੁਹਾਨੂੰ ਲੱਗਦਾ ਵੀ ਜਿਹੜਾ ਹੁਣ ਸਾਲ ਰਹਿ ਗਿਆ ਆਮ ਆਦਮੀ ਪਾਰਟੀ ਦਾ, ਉਹਦੇ ਬਾਅਦ 'ਚ 2027 ਦੀਆਂ ਚੋਣਾਂ ਗਿਆ, ਵੀ ਕੰਮ ਜਿਹੜੇ ਵਿਕਾਸ ਦੇ ਕੰਮ ਆ ਜਿਹੜੇ ਪੂਰੇ ਫੇਰ ਤੋਂ ਸ਼ੁਰੂ ਹੋਣਗੇ ਜੀ?
ਵੇਖੋ ਜੀ, ਹਰਮੀਤ ਸਿੰਘ ਸੰਧੂ ਨੇ ਜਦੋਂ ਦਾ ਇਹ ਇਸ ਇਲੈਕਸ਼ਨ ਦੇ ਵਿੱਚ ਖੜੋਤੇ ਨੇ, ਉਸ ਟਾਈਮ ਤੋਂ ਹੀ ਜਿਹੜੇ ਵਿਕਾਸ ਕਾਰਜ ਆ ਬਹੁਤ ਜੋਰਾਂ ਸ਼ੋਰਾਂ ਨਾਲ, ਤੁਸੀਂ ਵੇਖੋ ਸੜਕਾਂ ਬਣ ਰਹੀਆਂ ਵਾ, ਸੀਵਰੇਜ, ਟੈਂਕੀਆਂ ਦਾ ਕੰਮ, ਕੋਈ ਵੀ ਵਿਕਾਸ ਦਾ ਕੰਮ ਜਿਹੜਾ ਵਾ ਉਹ ਪਿੱਛੇ ਨਹੀਂ ਰਹਿਣ ਦਿੱਤਾ ਜਾਊਗਾ ਤੇ ਹੁਣ ਤੇ ਬਹੁਤ ਜ਼ਿਆਦਾ ਹਾਈ ਲੈਵਲ ਤੇ ਜਿਹੜਾ ਵਾ ਉਹ ਕੰਮ ਕੀਤਾ ਜਾਊਗਾ ਤੇ ਅੱਜ ਜਿਹੜਾ ਬਹੁਤ ਵੱਡੀ ਲੀਡ ਦੇ ਨਾਲ ਅਸੀਂ ਜਿਹੜੀ ਆ ਉਹ ਜਿੱਤ ਪ੍ਰਾਪਤ ਕਰਾਂਗੇ।
ਹਾਂਜੀ। ਤੁਸੀਂ ਕਿਵੇਂ ਵੇਖਦੇ ਹੋ, ਜਿਵੇਂ ਇਹਨਾਂ ਨੇ ਦੱਸਿਆ ਵੀ ਬੜੀ ਵੱਡੀ ਲੀਡ ਦੇ ਨਾਲ ਜਿਹੜੀ ਜਿੱਤ ਪ੍ਰਾਪਤ, ਉਹ ਤਾਂ ਕੋਈ ਸ਼ੱਕ ਨਹੀਂ ਹੈ, ਉਹ ਤਾਂ ਲੀਡ ਆਲਰੇਡੀ ਉਹਨਾਂ ਨੇ ਬਣਾਈ ਹੋਈ ਹੈ ਜੀ। ਪਰ ਇਹ ਲੱਗਦਾ ਸੀ ਜਦੋਂ ਇਹ ਸ਼ੁਰੂਆਤ ਹੋਈ ਸੀ ਮੁਕਾਬਲਾ ਫਸਵਾਂ ਹੈ, ਔਰ ਅੱਜ ਸਵੇਰ ਦੀ ਵੀ ਜਦੋਂ ਦੀ ਸ਼ੁਰੂਆਤ ਹੋਈ ਸੀ, ਤੁਹਾਨੂੰ ਲੱਗਦਾ ਵੀ ਇੰਨਾ ਫਸਵੀਂ ਟੱਕਰ ਦੇ ਸਕਦੇ ਸੀ?
ਨਹੀਂ ਨਹੀਂ, ਸਾਨੂੰ ਯਕੀਨ ਸੀ ਜੀ ਅਸੀਂ ਜਿੱਤਾਂਗੇ। ਮੈਂ ਪਹਿਲਾਂ ਹੀ ਦੂਜੇ ਚੈਨਲ ਤੇ ਕਿਹਾ ਮੈਂ, ਅਸੀਂ 12 ਪਲੱਸ ਤੇ ਅਸੀਂ ਲੀਡ ਖੜਾਂਗੇ ਜੀ। ਅਸੀਂ ਮਿਹਨਤ ਬਹੁਤ ਕੀਤੀ ਆ ਤੇ ਸਾਨੂੰ ਇਹ ਯਕੀਨ ਸੀ ਵੀ ਅਸੀਂ ਜਿਵੇਂ ਸੀਟ ਲੈ ਕੇ ਹੀ ਜਾਵਾਂਗੇ।
ਲੱਡੂ ਲੁੱਡੂ ਬਣ ਗਏ ਜੀ?
ਲੱਡੂ ਬਣ ਗਏ
ਜੀ। ਕਿ ਇੱਕ ਇੱਕ ਵੋਟ ਜਿਹੜੀ ਆ ਉਹ ਅਸੀਂ ਲਿਆ ਕੇ ਭੁਗਤਾਈ ਆ ਹਰਮੀਤ ਸੰਧੂ ਦੇ ਹੱਕ ਵਿੱਚ, ਤੇ ਗਾਂਹ 27 ਚ ਵੀ ਇਸੇ ਤਰ੍ਹਾਂ ਹੀ ਅਸੀਂ ਭੁਗਤਾਵਾਂਗੇ।
ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੀ ਵਰਕਰਾਂ ਦੇ ਵਿੱਚ ਪੂਰੀ ਐਨ ਜੋਸ਼ ਆ ਜੀ। ਉਹ ਕਹਿੰਦੇ 12,000 ਤੋਂ ਪਲੱਸ ਦੀ ਲੀਡ ਦੇ ਨਾਲ ਉਹ ਜਿੱਤਣਗੇ। ਔਰ ਨਾਲ ਹੀ ਉਹਨਾਂ ਨੇ ਇਹ ਗੱਲ ਜਿਹੜੀ ਦੱਸੀ ਆ ਵੀ ਦੇਖੋ ਵਿਕਟਰੀ ਦੇ ਸਾਈਨ ਵੀ ਬਣਾਉਣ ਲੱਗ ਗਏ ਨੇ। ਉਹ ਕਹਿੰਦੇ ਲੱਡੂ ਬਣ ਚੁੱਕੇ ਆ ਜੀ ਔਰ ਲੱਡੂ ਬਣ ਚੁੱਕੇ ਆ, ਅਸੀਂ ਤਾਂ ਤਿਆਰ ਹਾਂ ਔਰ ਲੱਡੂਆਂ ਨਾਲ ਤੋਲਾਂਗੇ, ਵੰਡਾਂਗੇ, ਖਵਾਵਾਂਗੇ ਔਰ ਪੂਰੀ ਅਸੀਂ ਜਿਹੜੀ ਜਿੱਤ ਦੀ ਜਿਹੜੀ ਖੁਸ਼ੀ ਆ, ਅਸੀਂ ਪੂਰੀ ਮਿਹਨਤ ਕਰਕੇ ਇਹ ਸੀਟ ਜਿੱਤੀ ਆ, ਕੋਈ ਇਸ ਤਰੀਕੇ ਨਾਲ ਨਹੀਂ ਜਿੱਤੀ। ਸੋ ਮਿਲਦੇ ਹਾਂ ਜੀ ਅਗਲੀ ਅਪਡੇਟ ਦੇ ਨਾਲ, ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਰਾਹੁਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਤਰਨਤਾਰਨ। ਸਤਿ ਸ਼੍ਰੀ।